ਬੇਸਿਕਲੀ ਰਾਤ ਜਿਹੜੇ ਦੋ incident, separate firing incident Patiala 'ਚ ਰਿਪੋਰਟ ਹੋਏ ਸੀਗੇ, ਡਿਸਟ੍ਰਿਕਟ ਪਟਿਆਲਾ 'ਚ।
ਜੀ ਜੀ ਜੀ
ਇੱਕ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ ਸਾਢੇ ਕੁ ਬਾਰਾਂ ਦੇ ਕਰੀਬ, ਅ, ਜਿਹਦੇ 'ਚ ਅ, ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉੱਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ।
ਜੀ ਜੀ ਜੀ
ਉਸ ਤੋਂ ਬਾਅਦ ਇੱਕ ਇੰਸੀਡੈਂਟ ਫਾਇਰਿੰਗ ਦਾ ਰਿਪੋਰਟ ਹੋਇਆ ਸੀਗਾ ਰਾਜਪੁਰਾ ਰਾਜਪੁਰਾ ਵਿੱਚ।
ਜੀ।
ਨਲਾਸ ਰੋਡ ਤੇ ਇੱਕ ਠੇਕਾ ਹੈਗਾ, ਠੇਕੇ ਤੋਂ ਅ, ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ 'ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕਰਿੰਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ, ਅ, ਜਿਹੜਾ ਅਨਫੋਰਚੂਨੇਟਲੀ ਉਹ ਉਹਦੇ ਆਊਟ ਆਫ ਡੇਂਜਰ ਹੈ, ਬਟ ਅੰਡਰ ਟ੍ਰੀਟਮੈਂਟ ਹੈ।
ਓਕੇ
ਤੋ immediately responding to that information, ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ, ਤਾਂ ਉਹਦੇ ਅਸੀਂ ਅ, ਵਾਸਤੇ ਅਸੀਂ ਟੀਮਸ ਬਣਾਈਆਂ ਡੀਐਸਪੀ ਰਾਜਪੁਰਾ ਦੇ ਅੰਡਰ, ਉਹਨਾਂ ਦੀ ਕਮਾਂਡ ਹੇਠ।
ਜੀ। ਹੂੰ ਜੀ।
ਤਾਂ ਉਹ ਰਾਤ ਤੋਂ ਹੀ ਟੀਮਸ ਜਿਹੜੀਆਂ ਅ, ਰਸ- ਅ, ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ।
ਜੀ।
ਤੋ ਅ, ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਇਹਨਾਂ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ, ਜਿਹੜੇ ਦੋ ਵਿਅਕਤੀ ਨੇ।
ਹੂੰ
ਤਾਂ ਰਿਸਪੋਂਡਿੰਗ ਟੂ that information ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ, ਬਟ ਇਨਸਟੈਡ ਆਫ that ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ।
ਹੂੰ
ਤੋਂ ਬ- ਆਪਣੇ ਬਚਾਅ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹ ਅਸੀਂ ਚੈੱਕ ਕਰਾਂਗੇ।
ਸਰ, ਦੋ ਦੇ ਹੋਈ ਹੈ, ਦੋ ਦੇ ਹੋਈ ਹੈ, ਇੱਕ ਦੇ ਹੋਈ ਹੈ?
ਸਰ, ਦੋਨਾਂ ਦੇ ਹੋਈਆਂ ਨੇ ਕਿ ਇੱਕ ਦੇ ਹੋਈ ਹੈ ਜੀ?
ਅਹ ਇਹ- ਇਹ- ਇੱਕ ਦੇ ਹੋਈ ਆ, ਬਾਕੀ ਡਿਟੇਲ ਤੁਹਾਨੂੰ ਉਸ ਦੇ ਅਕੋਰਡਿੰਗਲੀ ਸ਼ੇਅਰ ਕਰ ਦਾਂਗੇ।
ਸਰ, ਨਾਂ ਕੀ ਹੈ ਇਹਨਾਂ ਦਾ?
ਸਰ, ਦੀਪਕ ਹੈ ਜਾਂ ਰਮਨਦੀਪ ਹੈ?
ਨਾਂ ਕੀ ਹੈ ਇਹਨਾਂ ਦਾ ਐਗਜ਼ੈਕਟਲੀ?
ਇਹ ਦੋ ਜਿਹੜੇ ਹੈਗੇ, ਦੀਪਕ ਤੇ ਰਮਨਦੀਪ, ਇਹਦੇ ਚ ਕਿਹਦੇ ਫਾਇਰਿੰਗ ਹੋਈ ਹੈ?
ਦੋ ਦੋ ਵਿਅਕਤੀ ਨੇ, ਉਹ ਤੁਹਾਨੂੰ ਅੱਗੇ ਅ, ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ।
ਓਕੇ।
ਸਰ, ਲੋਕਲਾਈਟਸ ਨੇ ਕਿ ਕਿਤੇ ਬਾਹਰ ਦੇ ਨੇ?
ਰ- ਜਿਹੜਾ ਦੀ- ਦੀ- ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ, ਰਮਨਦੀਪ ਬਠਿੰਡੇ ਦਾ ਹੈਗਾ, ਅਮਰਗੜ੍ਹ ਪਿੰਡ ਹੈਗਾ ਇਹਦਾ।
ਹੂੰ
ਤੋਂ ਆਇਡੈਂਟੀਫਾਈ ਹੋਏ ਆ ਤੇ ਚੌਵੀ ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅਣਥੱਕ ਐਫਰਟ ਕਰਦੇ ਹੋਏ ਇਹਨੂੰ ਟਰੇਸ ਕੀਤਾ ਹੈਗਾ।
ਬਿਲਕੁਲ। ਸਰ, ਰੈਫਰ ਕਿੱਥੇ? ਐਸਪੀ ਸਾਹਿਬ, ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ? ਹੁਣ ਤੱਕ ਦੀ ਇਨਵੈਸਟੀਗੇਸ਼ਨ, ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ, ਇਹਨਾਂ ਕੋਲੋਂ ਇਲੀਗਲ ਪਿਸਟਲ ਵੀ ਸੀਗੇ। ਕਿਹੜੀ ਗੈਂਗ ਤੋਂ ਇਹ ਜਿਹੜੇ, ਕਿਹੜੇ ਗੈਂਗਸਟਰ ਦੇ ਜਿਹੜੇ ਨਾਲ ਜੁੜੇ ਹੋਏ ਨੇ?
ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ। ਅ, ਇੱਕ ਘੰਟੇ ਦੇ ਵਿੱਚ ਹੀ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ।
ਹੂੰ
ਤਾਂ ਸਾਡੇ ਇਹਦੇ ਚ ਦੋ ਮੈਸੇਜ ਨੇ ਬੇਸਿਕਲੀ, ਜੋ ਇਹ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ, ਉਹਦੇ ਚ ਸਾਡੇ ਦੋ ਮੈਸੇਜ ਨੇ।
ਹੂੰ
First message is for public ਕਿ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ to ensure safety and security of public.
ਹੂੰ
ਸੋ ਸੈਕੰਡ ਸਟਰਨ ਵਾਰਨਿੰਗ ਜਾਂ ਮੈਸੇਜ ਹੈਗਾ ਫਾਰ ਕ੍ਰਿਮੀਨਲ ਐਲੀਮੈਂਟਸ ਕਿ ਕਿਸੇ ਵੀ ਤਰੀਕੇ ਦੀ ਬਦਮਾਸ਼ੀ ਜਾਂ ਗੈਂਗਸਟਰਵਾਦ ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਸਖਤੀ ਨਾਲ ਉਹਦੇ ਤੇ ਰਿਸਪੌਂਡ ਕੀਤਾ ਜਾਊਗਾ।
ਪਾਸਟ ਰਿਕਾਰਡ ਕੁਝ ਰਿਹਾ ਇਹਨਾਂ ਦਾ ਕਿ ਹਲੇ ਤੱਕ ਕੋਈ ਜਾਣਕਾਰੀ
ਉਹ ਉਹ
ਤੇ ਹਜੇ ਤੱਕ
ਮਿਲੀ ਹੋਵੇ?
ਉਹ ਇਨਵੈਸਟੀਗੇਸ਼ਨ ਦੇ
ਕ੍ਰਿਮੀਨਲ ਬੈਕਗ੍ਰਾਉਂਡ?
ਸਰ, ਰੈਫਰ ਕੀਤਾ ਜਾ ਰਿਹਾ ਸਰ, ਰੈਫਰ ਕੀਤਾ ਕੀਤਾ ਜਾ ਰਿਹਾ ਇਹਨਾਂ ਨੂੰ।
ਇਨਵੈਸਟੀਗੇਸ਼ਨ ਇਹ ਇਹ ਹਸਪੀਟਲ ਵਾਲੇ ਬੈਟਰ।
ਸਰ, ਗੋਲੀ ਕਿਹਨੂੰ ਲੱਗੀ ਹੈ? ਗੋਲੀ ਐਗਜ਼ੈਕਟਲੀ ਕਿਹਨੂੰ ਲੱਗੀ ਹੈ?
ਦੀਪਕ ਅ, ਦੀਪਕ ਨੂੰ ਲੱਗੀ ਹੈ ਸਰ ਗੋਲੀ?
ਦੀਪ ਅ, ਜੋ ਇਨੀਸ਼ੀਅਲੀ ਰਿਪੋਰਟ ਹੋਇਆ ਦੀਪਕ ਨੂੰ, ਬਾਕੀ ਇਹਨੂੰ ਅਸੀਂ ਜਦੋਂ ਹਸਪੀਟਲ 'ਚ ਐਡਮਿਟ ਕਰਵਾਵਾਂਗੇ ਤੁਹਾਡੇ ਨਾਲ ਪੂਰੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਉਹ ਸ਼ੇਅਰ ਕਰ ਲਾਂਗੇ।
ਦੀਪਕ। ਯੋਗੀ ਸਰ, ਇੱਕ ਹੋਰ ਸਵਾਲ ਹੈ ਅਹਿਮ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਹਜੇ ਤੱਕ ਜੇ ਗੱਲ ਕਰੀਏ ਆਪਾਂ?
ਕ੍ਰਿਮੀਨਲ ਬੈਕਗ੍ਰਾਉਂਡ ਰਿਪੋਰਟ ਹੋਈ ਹੈ, ਬਟ ਅਲਟੀਮੇਟਲੀ ਉਹਨੂੰ ਵੈਰੀਫਾਈ ਕੀਤਾ ਜਾਵੇਗਾ ਕੰਸਰਨ ਥਾਣਿਆਂ ਨਾਲ, ਅ, ਜਿਹੜੇ ਥਾਣੇ ਨਾਲ ਇਹ ਸੰਬੰਧਿਤ ਨੇ, ਉੱਥੋਂ ਪਤਾ ਕੀਤਾ ਜਾਵੇਗਾ ਇਹਨਾਂ ਤੇ ਕਿਹੜੇ ਕਿਹੜੇ ਪਰਚੇ ਜਿਹੜੇ ਪੁਰਾਣੇ ਦਰਜ ਹੈਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਬਠਿੰਡਾ ਤੋਂ ਹੈ ਕਿ ਇੱਕ ਜਲੰਧਰ ਤੋਂ ਹੈ, ਤੇ ਉੱਥੇ ਵੀ ਕੁਝ ਕ੍ਰਾਸ ਚੈੱਕ ਕੀਤਾ ਜਾ ਰਿਹਾ, ਉੱਥੇ ਵੀ ਪਤਾ ਕੀਤਾ ਜਾ ਰਿਹਾ ਕਿ ਉੱਥੇ ਦੇ ਕੋਈ ਇਸ ਤਰੀਕੇ ਨਾਲ ਕੋਈ background ਇਹਨਾਂ the?
It's part of investigation, definitely ਇਹ ਕੀਤਾ ਜਾਏਗਾ।
ਠੀਕ ਹੈ।
ਤਾਂ ਇਹਨਾਂ ਨੂੰ ਜਦੋਂ ਘੇਰ ਕੇ ਅਪੀਲ ਕੀਤੀ ਕਿ ਤੁਸੀਂ ਆਪ ਸਰੈਂਡਰ ਕਰ ਦਿਓ, ਵਾਰ-ਵਾਰ ਇਹਨਾਂ ਨੂੰ ਅਪੀਲ ਕੀਤੀ ਪੁਲਿਸ ਪਾਰਟੀ ਨੇ, but they instead of that ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ। ਅ, ਚਾਰ ਪੰਜ ਫਾਇਰ ਇਹਨਾਂ ਨੇ ਪੁਲਿਸ ਪਾਰਟੀ ਤੇ ਕੀਤੇ, ਅ, ਜੋ ਇੱਕ ਤਾਂ ਐਸਐਚਓ ਸਦਰ ਰਾਜਪੁਰਾ ਦੀ ਗੱਡੀ ਤੇ ਲੱਗਿਆ। ਉਸ ਤੋਂ ਬਾਅਦ ਦੀਪਕ ਲੈਫਟ ਸਾਈਡ ਨੂੰ ਉਤਰ ਕੇ ਉਸ ਚਾਰ ਪੰਜ ਫਾਇਰ ਨੇ।
ਕਿੰਨੇ ਕੁ ਫਾਇਰ ਕੀਤੇ ਸੀ ਇਹਨਾਂ ਨੇ ਸਰ?
ਬਾਕੀ ਅਸੀਂ ਐਫਐਸਐਲ ਟੀਮ ਬੁਲਾਈ ਹੈ, ਕ੍ਰਾਈਮ ਸੀਨ ਪ੍ਰੀਜ਼ਰਵ ਕੀਤਾ। ਅਕੋਰਡਿੰਗਲੀ ਉਹ ਸਾਨੂੰ ਜਦੋਂ ਕਲੈਕਸ਼ਨ ਆਫ ਐਵੀਡੈਂਸ ਕਰਾਂਗੇ ਤਾਂ ਉਹਦੇ ਚ ਸਾਨੂੰ ਫਰਦਰ ਕਲੈਰੀਫਿਕੇਸ਼ਨ ਹੋ ਜਾਏਗੀ।
ਸਰ, ਦੀਪਕ ਫਿਰ ਭੱਜ ਕੇ ਭੱਜਣ ਲੱਗਿਆ।
ਲੈਫਟ ਸਾਈਡ ਉਹ ਭੱਜਿਆ, ਤਾਂ ਉਸ ਤੋਂ ਬਾਅਦ ਵੀ ਉਹ ਫਾਇਰ ਕਰਦਾ ਰਿਹਾ। Then retaliation fire ਜਦੋਂ ਹੋਇਆ ਅ, ਅ, ਪੁਲਿਸ ਵੱਲੋਂ, ਤਾਂ ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੈਗਾ। ਤਾਂ ਜਿਹੜਾ ਰਮਨਦੀਪ ਆ, ਉਹ ਰਾਈਟ ਸਾਈਡ ਉਤਰ ਕੇ ਭੱਜਣ ਲੱਗਿਆ ਸੀ, ਉਹਨੂੰ ਵੀ ਪਾਰਟੀ ਨੇ ਐਪਰੀਹੈਂਡ ਕਰ ਲਿਆ। ਉਹਦਾ ਰਿਵਾਲਵਰ ਜਿਹੜਾ ਸੀਗਾ ਉਹ ਵੀ ਮਿਲ ਗਿਆ ਹੈਗਾ ਤੇ ਦੂਸਰੇ ਬੰਦੇ ਦਾ ਰਿਵਾਲਵਰ ਜਿਹੜਾ ਜ਼ਖਮੀ ਆ ਦੀਪਕ, ਉਹਦਾ ਵੀ ਉੱਥੇ ਕ੍ਰਾਈਮ ਸੀਨ ਤੇ ਡਿੱਗ- ਡਿੱਗਿਆ ਹੋਇਆ ਹੈਗਾ, ਤਾਂ ਉਹਨੂੰ ਅਸੀਂ ਕਬਜ਼ਾ ਪੁਲਿਸ ਲੈ ਰਹੇ
ਸਰ, ਗੱਡੀ ਦਾ ਪਤਾ ਲੱਗਿਆ ਗੱਡੀ ਕਿਹਦੀ ਹੈ, ਕੀ ਇਹ ਕਿ ਰਜਿਸਟਰਡ ਕਿਹਦੀ ਹੈ, ਪਹਿਲਾਂ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਯੂਜ਼
ਰਿਕਵਰ ਕੀ ਕੀ ਹੈ ਸਰ? ਰਿਕਵਰ ਕੀ ਕੀ ਹੋਇਆ ਜੇ ਗੱਡੀ ਕਿਹਦੀ ਹੈ ਰਿਕਵਰੀ?
ਹਾਂ।
ਹੋਈ ਹੈ, ਨਹੀਂ ਹੋਈ, ਉਹ
ਕਿਉਂਕਿ ਉੱਪਰ
ਤੇ
ਸਾਰਾ ਕੁਝ।
ਉੱਪਰ ਲਿਖਿਆ ਹੋਇਆ ਜੀ
ਹਾਂ,
ਇਹ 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 ਬੇਸਿਕਲੀ ਸਾਰਾ ਹਜੇ ਪ੍ਰਾਈਮਾ ਫੇਸਾਈ, ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕੀਤੀ ਜਾ ਸਕਦੀ, ਬਟ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਸਾਨੂੰ ਇਹ ਸਾਹਮਣੇ ਆਇਆ ਕਿ ਰਮਨਦੀਪ ਨਾਲ ਇਹ ਗੱਡੀ ਬਿਲੋਂਗ ਕਰਦੀ ਹੈ, ਜੋ ਰਮਨਦੀਪ ਅਕਿਊਜ਼ਡ ਹੈਗਾ। ਤਾਂ ਫਰਦਰ ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਾਂ ਕਿਤੇ ਹੋਰ ਕਿਸੇ ਪਾਸਟ ਇਨਸੀਡੈਂਟ 'ਚ ਗੱਡੀ ਯੂਜ਼ ਹੋਈ ਹੈ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਦੱਸਿਆ ਜਾਏਗਾ।
ਅੱਗੇ ਸੀ ਬੀ ਐਸ ਐਨ ਐਲ ਵੀ ਲਿਖਿਆ ਹੋਇਆ, ਕੋਈ ਉਹਦੇ ਨਾਲ ਕੋਈ ਲਿੰਕ ਹੈਗਾ?
ਔਨ ਡਿਊਟੀ
On duty B S N L
on duty
BSNL ਲਿਖਿਆ ਹੋਇਆ।
ਲਿਖਿਆ ਹੈ।
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਨਵੈਸਟੀਗੇਸ਼ਨ ਦੇ ਦੌਰਾਨ ਹੀ ਇਹ ਤੇ ਅਸੀਂ ਕੋਈ ਕਮੈਂਟ ਕਰ ਪਾਵਾਂਗੇ।
ਬੀਐਸਐਨਐਲ ਲਿਖਿਆ ਹੋਇਆ ਗੱਡੀ 'ਚ। ਸਰ, ਦੋ ਚੀਜ਼ਾਂ, ਦੋ ਵਾਰਦਾਤਾਂ ਹੋਈਆਂ, ਇੱਕ ਤਾਂ ਟੋਲ ਪਲਾਜ਼ਾ ਤੇ, ਇੱਕ ਹੋਇਆ ਹੈ ਠੇਕੇ ਦੇ। ਇਹ ਦੋ ਗੱਡੀ ਇਹੀ ਯੂਜ਼ ਹੋਈ ਹੈ ਦੋਵੇਂ?
ਯੈਸ, ਸੇਮ ਗੱਡੀ, ਸੇਮ ਕਾਰ।
ਤੇ ਇਹਨਾਂ ਦੀ ਕੋਈ ਮਨਸ਼ਾ ਸੀ ਜਾਂ ਕਿਉਂ ਇਹਨਾਂ ਨੇ ਹਜੇ ਤੱਕ ਇਨੀਸ਼ੀਅਲੀ ਕੁਝ ਪਤਾ ਲੱਗ ਪਾਇਆ ਰਾਤ ਨੂੰ ਜਿਹੜਾ ਇਨਸੀਡੈਂਟ ਹੋਇਆ ਪੂਰਾ?
ਐਕਚੁਅਲੀ ਟੋਲ ਪਲਾਜ਼ਾ ਤੇ ਵੀ ਇਹਨਾਂ ਨੇ ਬਦਮਾਸ਼ੀ ਟਾਈਪ ਕੀਤੀ ਹੈ। ਪਹਿਲਾਂ ਤਾਂ ਉੱਥੇ ਬਦਮਾਸ਼ੀ ਕੀਤੀ ਹੈ, ਟੋਲ ਪਲਾਜ਼ਾ ਦੇ EMPLOYEES ਨੂੰ ਅ, ਕਾਫੀ ਮਿਸਬਿਹੇਵ ਕੀਤਾ ਹੈ ਤੇ ਫਾਇਰਿੰਗ ਕੀਤੀ ਹੈ। ਉਸ ਤੋਂ ਬਾਅਦ ਅ, ਜੋ ਅ, ਕਰਿੰਦਿਆਂ ਤੋਂ ਪਤਾ ਲੱਗਿਆ ਠੇਕੇ ਦੇ, ਉੱਥੇ ਵੀ ਇਹਨਾਂ ਨੇ ਕਾਫੀ ਬਦਮਾਸ਼ੀ ਕਰਦੇ ਹੋਏ ਉਹਨਾਂ ਨੂੰ ਅ, ਪਹਿਲਾਂ ਤਾਂ ਅ, ਕੋਈ ਸ਼ਰਾਬ ਦੀ ਡਿਮਾਂਡ ਕੀਤੀ। Then ਉੱਥੇ ਜਦੋਂ ਬਹਿਸਬਾਜ਼ੀ ਹੋਈ, ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਠੇਕਾ ਬੰਦ ਸੀ ਆਲਰੇਡੀ, ਜਾਲੀ ਦੇ ਵਿੱਚੋਂ ਇਹਨਾਂ ਨੇ ਫਾਇਰ ਕਰਤਾ, ਤਾਂ ਉਹ ਇੱਕ ਦੇ ਜਿਹੜਾ ਹੈਗਾ ਸ਼ੋਲਡਰ ਇੰਜਰਡ ਹੋਇਆ। ਤਾਂ ਕਲੀਅਰ ਕੱਟ ਮਤਲਬ ਇਹਨਾਂ ਦਾ ਬਦਮਾਸ਼ੀ ਦਾ ਐਟੀਟਿਊਡ ਸੀਗਾ, ਗੈਂਗਸਟਰਿਜ਼ਮ ਬੇਸਿਕਲੀ।
ਇਹ ਪਹਿਲਾਂ ਤੋਂ ਜਾਣਦੇ ਸੀ ਇੱਕ ਦੂਜੇ ਨੂੰ ਜਾਂ ਕਿ ਕਿਸੇ ਗੈਂਗ ਨਾਲ ਐਸੋਸੀਏਟਡ ਇਸ ਕਰਕੇ ਜਾਣਨਾ ਸ਼ੁਰੂ ਕਰ ਗਏ ਸੀਗੇ?
ਜਿਹੜੀ ਗੱਡੀ ਇਹ ਕਲੋਨੀ ਵੱਲੋਂ ਆ ਰਹੀ ਸੀ ਜਾਂ ਬਨੂੜ ਵੱਲੋਂ ਆਈ ਹੈ ਜੀ ਇਹਨਾਂ ਦੀ?
ਹਾਂਜੀ,
ਪਹਿਲਾਂ ਤੋਂ ਜਾਣਦੇ ਸੀ ਕਿ ਕੋਈ ਵੱਖਰੇ ਵੱਖਰੇ ਸ਼ਹਿਰਾਂ ਦੇ ਨੇ? ਜਾਣ ਲਿੰਕ ਕਿਵੇਂ ਹੈ ਇਹਨਾਂ ਦਾ, ਲਿੰਕ
ਸਰ, ਇਹ ਫਸਟ ਟਾਈਮ ਆਏ ਸੀਗੇ ਜਾਂ ਹੁਣ
ਇਹ ਇਹ ਇਹ
ਕਿਵੇਂ ਹੈ?
ਤੱਕ ਦੀ ਜਾਣਕਾਰੀ?
ਇਹ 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 ਬੇਸਿਕਲੀ ਇਨਵੈਸਟੀਗੇਸ਼ਨ 'ਚ ਕਲੀਅਰ ਹੋਏ ਪਾਏਗਾ। ਜਦੋਂ ਇਹਨਾਂ ਨੂੰ ਕੁਐਸਚਨਿੰਗ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, then we can clarify, we can comment ਕਿ ਇਹਨਾਂ ਦਾ ਕੀ ਮਨਸ਼ਾ ਸੀ।
ਅੱਛਾ, ਜਿਹਨੂੰ ਗੋਲੀ ਲੱਗੀ ਹੈ ਉਹਨੂੰ
ਸਰ, ਇਹਦੇ ਵਿੱਚ
ਸਰ, ਇਹ ਗੱਡੀ ਜਿਹੜੀ ਕਲੋਨੀ
ਅ, ਕਰ ਲਿੱਤਾ ਗਿਆ, ਦਾਖਲ ਕਰ ਲਿੱਤਾ
ਇੱਕ ਅਹਿਮ ਅ, ਅਹਿਮ
ਵੱਲੋਂ ਆਈ ਹੈ ਜਾਂ ਬਨੂੜ ਵੱਲੋਂ ਆਈ ਹੈ ਜੀ?
ਹਸਪੀਟਲ ਜਾਂ ਕਰ ਰਿਹਾ?
ਸਵਾਲ ਹੈ ਕਿ ਇਹ ਕੋਈ ਨਸ਼ੇ ਤੇ ਨਹੀਂ ਗਏ?
ਸਰ, ਗੱਡੀ ਇਹ ਕਲੋਨੀ ਵੱਲੋਂ ਆਈ ਹੈ, ਬਨੂੜ ਵੱਲੋਂ ਆਈ ਹੈ ਜੀ?
ਨਸ਼ੇ ਤੇ ਤਾਂ ਨਹੀਂ ਸੀਗੇ? ਨਸ਼ਾ ਤਾਂ ਨਹੀਂ ਕੀਤਾ ਹੋਇਆ ਸੀਗਾ? ਕਿਉਂਕਿ ਹਜੇ ਤੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ।
ਇਹ ਇਹ ਮੈਡੀਕਲ ਮੈਡੀਕਲ ਰਿਪੋਰਟ ਹੀ ਦੱਸ ਸਕਦੀ ਹੈ, ਮੈਡੀਕਲ ਜਦੋਂ ਇਹਨਾਂ ਦਾ ਹੋਏਗਾ ਉਹ ਅਕੋਰਡਿੰਗ।
ਰਿਕਵਰੀ ਕੀ ਕੀ ਹੈ ਸਰ ਹੁਣ ਤੱਕ?
ਰਿਕਵਰੀ, ਦੋ ਵੈਪਨ ਰਿਕਵਰ ਹੋਏ ਆ।
ਦੋ।
ਸਰ, ਇਹ ਆਏ ਕਿੱਧਰੋਂ ਸੀਗੇ?
ਸਰ, ਕੰਟਰੀ ਮੇਡ ਨੇ, ਕਿਹੜੇ ਨੇ, ਉਹ ਥੋੜਾ ਦੱਸੋ ਵੈਪਨਸ।
ਅ, ਇਹ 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 ਅਸੀਂ ਐਕਚੁਅਲੀ ਤੁਹਾਨੂੰ ਕੰਟਰੀ ਮੇਡ ਹੀ ਹੈ basically prima facie, but ਫਿਰ ਵੀ ਅਸੀਂ ਇਹਨੂੰ ਚੈੱਕ ਕਰਕੇ ਤੁਹਾਨੂੰ ਦੱਸ ਆਏ ਕਿਹੜੇ ਪਾਸੇ ਜੀ?
ਇਹ ਕਿੱਧਰੋਂ ਆਏ ਹੈ ਜੀ? ਇੱਧਰੋਂ ਆਏ ਜਾਂ ਇੱਧਰੋਂ ਬਨੂੜ ਵੱਲੋਂ ਆਏ?
ਉਹ ਇਹ- ਇਸ ਸਾਈਡ ਤੋਂ ਆ ਰਹੇ ਸੀਗੇ ਜੀ, ਮਤਲਬ ਟੁਵਰਡਸ ਇਧਰ ਨੂੰ ਜਾ ਰਹੇ ਸੀ, ਬਨੂੜ ਤੋਂ।
ਕਲੋਨੀ।
ਠੀਕ ਹੈ, ਤੇ ਸਰ, ਹੋਰ ਇਨਵੈਸਟੀਗੇਸ਼ਨ ਚ ਕੁਝ ਸਾਹਮਣੇ ਆਇਆ ਹੋਵੇ, ਇਹ ਦੋਵੇਂ ਸੀਗੇ ਜਾਂ ਹੋਰ ਵੀ ਇਹਨਾਂ ਦਾ ਕੋਈ ਨੈਕਸਸ ਕੰਮ ਕਰ ਰਿਹਾ?
ਇਹ ਇਹ
ਮੇਰਾ ਇਹਦੇ ਨਾਲ ਹੀ ਜੁੜਿਆ ਕੁਐਸਚਨ ਹੈ, ਕਿਉਂਕਿ ਮੋ- ਮੋਹਾਲੀ ਤੋਂ ਆ ਰਹੀ ਸੀ ਜਾਣਕਾਰੀ ਮਿਲ ਰਹੀ ਹੈ, ਮੋਹਾਲੀ ਕਿਸ ਨੂੰ ਮਿਲਣ ਗਏ ਸੀਗੇ, ਕੋਈ ਨਾ ਕੋਈ ਨਾਲ ਸੀਗਾ, ਕੋਈ ਕੋਈ ਹੋਏਗਾ ਇਸ ਚੀਜ਼ 'ਚ?
Initially ਕੋਈ investigation ਚ ਕੁਛ ਆਇਆ?
ਮਤਲਬ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਜਿੱਤੇ ਆਪਾਂ ਇਹਨੂੰ ਕੋਈ ਕਮੈਂਟ ਕਰ ਪਾਈਏ। ਜਦੋਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ, then we can.
ਜਿਹਦੇ ਪੈਰ 'ਚ ਗੋਲੀ ਵੱਜੀ, ਉਹ ਸਟੇਬਲ ਹੈ ਸਰ?
ਸਟੇਬਲ ਹੈ।
ਸਟੇਬਲ ਹੈ।
Stable।
ਔਰ ਦੂਜਾ ਜਿਹੜਾ, ਉਹਦੇ ਤੇ ਗੋਲੀ ਤਾਂ ਨਹੀਂ ਵੱਜੀ?
ਨਹੀਂ ਨਹੀਂ, ਉਹ ਨਹੀਂ ਇੰਜਰ ਹੋਇਆ।
ਇੱਕ ਹੀ ਇੱਕ ਹੀ ਗੋਲੀ ਲੱਗੀ, ਇੱਕ ਪੈਰ ਤੇ ਗੋਲੀ ਲੱਗੀ?
ਜੀ, ਜੀ।
ਜਿਹੜਾ ਇੰਜਰਡ ਹੋਇਆ, ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ?
ਏਪੀ ਜੈਨ ਹਸਪੀਟਲ ਲੈ ਕੇ ਜਾਵਾਂਗੇ, ਉੱਥੋਂ ਬਾਅਦ ਉਹ ਡਿਸਾਈਡ ਕਰਨਗੇ ਕਿ ਇਹਦੀ ਕੰਡੀਸ਼ਨ ਕਿਹੋ ਜਿਹੀ ਹੈ। ਕੋਈ ਰੈਫਰ ਕਰਦੇ ਆ ਤਾਂ ਉਹ।
ਹਲੇ ਹਿਰਾਸਤ ਚ ਲਿੱਤੇ ਹੋਏ ਨੇ ਦੋਨੋਂ ਜੀ?
Definitely accused have been arrested.